ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Khehra dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਬਾਠ ਖੁਰਦ, ਤਹਿਸੀਲ ਖਡੂਰ ਸਾਹਿਬ ਜੀ, ਤਹਿਸੀਲ ਖਡੂਰ ਸਾਹਿਬ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਭਾਜੀ ਉਹਨਾਂ ਦਾ ਨਾਮ ਸਰਜੀਤ ਸਿੰਘ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਆ। ਕੁਝ ਦਿਨ ਪਹਿਲਾਂ ਆਪਾਂ ਵੀਡੀਓ ਬਣਾਈ ਸੀ, ਅੱਜ ਫੇਰ ਦੁਬਾਰਾ ਮੌਕਾ ਮਿਲਿਆ ਵੀਡੀਓ ਬਣਾਉਣ ਦਾ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਪੰਜ ਗਾਵਾਂ, ਜਿਨ੍ਹਾਂ ਦੇ ਵਿੱਚ ਦੋ ਗਾਵਾਂ ਬਿਲਕੁਲ ਤਾਜ਼ੀਆਂ ਸੂਈਆਂ ਹੋਣਗੀਆਂ ਤੇ ਤਿੰਨ ਗਾਵਾਂ ਜਿਹੜੀਆਂ ਗੱਭਣਾਂ। ਡਿਟੇਲ ਇਹਨਾਂ ਪਸ਼ੂਆਂ ਦੀ ਦੋਸਤੋ ਆਪਾਂ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਹੈ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਆਓ ਦੋਸਤੋ, ਕਰੀਏ ਵੀਰ ਨਾਲ ਗੱਲਬਾਤ। ਡਿਟੇਲ ਆਪਾਂ ਇਹਨਾਂ ਗਾਵਾਂ ਦੀ ਸਾਰੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰ ਲੈਂਦੇ ਆ ਜੀ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਜੀ। ਹੋਰ ਬਾਈ, ਠੀਕ ਠਾਕ ਜੀ?
ਹਾਂਜੀ, ਕਿਰਪਾ ਜੀ ਬਾਬੇ ਦੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਹਾਂਜੀ, ਵਧੀਆ ਜੀ, ਵਧੀਆ ਵਧੀਆ।
ਐਡਰੈਸ ਬੋਲ ਦਈਏ ਭਾਜੀ ਆਪਣਾ।
ਪਿੰਡ ਬਾਠ ਖੁਰਦ ਆ ਜੀ।
ਹਾਂਜੀ।
ਨਾਮ ਸਰਜੀਤ ਸਿੰਘ।
ਹਾਂਜੀ।
ਜ਼ਿਲ੍ਹਾ ਤਰਨਤਾਰਨ ਤੇ ਤਹਿਸੀਲ ਆਪਣਾ ਖਡੂਰ ਸਾਹਿਬ ਹੈ ਜੀ।
ਠੀਕ ਹੈ। ਤਹਿਸੀਲ ਖਡੂਰ ਸਾਹਿਬ।
ਹਾਂਜੀ ਹਾਂਜੀ।
ਭੋਜੀ ਵਾਲੇ ਦੇ ਬੇਕਰ।
ਭੋਜੀਆਂ ਵਾਲੇ ਦੇ ਬੇਕਰ।
ਠੀਕ ਹੈ ਜੀ। ਕਿਸੇ ਨੇ ਵੀ ਦੂਰੋਂ ਨੇੜੇ ਆਉਣਾ ਹੋਵੇ ਤੇ ਪਿੰਡ ਚੋਂ ਆ ਕੇ ਭੋਜੀ ਵਾਲੇ ਦੇ ਬੇਕਰ।
ਭੋਜੀਆਂ ਵਾਲੇ ਦੇ ਕਰਕੇ ਪੁੱਛ ਸਕਦੇ, ਬਾਗੜੀਆਂ ਕਲੇਰ ਨਾਲ ਆਪਾਂ ਨੂੰ ਲੱਗਦਾ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਅੱਛਾ ਭਾਜੀ, ਉਦੋਂ ਆਪਾਂ ਵੀਡੀਓ ਪਾਈ ਸੀ ਪਹਿਲਾਂ ਕੁਝ ਦਿਨ ਤੋਂ, ਉਹ ਗਾਵਾਂ ਤੇ ਸਾਰੀਆਂ ਸੇਲ ਹੋ ਗਈਆਂ?
ਉਸੇ ਵੇਲੇ ਹੋ ਗਈਆਂ ਜੀ, ਉਸੇ ਵੇਲੇ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਆਪਣੇ ਕੋਲ ਟੋਟਲ ਪੰਜ ਨਗ ਹੈ?
ਪੰਜ ਆ ਜੀ, ਦੋ ਵਿੱਚੋਂ ਸੂਈਆਂ ਤੇ ਬਾਕੀ ਤਿੰਨ ਗੱਭਣਾਂ ਜੀ।
ਹਾਂਜੀ। ਤਿੰਨ ਗੱਭਣਾਂ। ਠੀਕ ਹੈ ਜੀ। ਸ਼ੁਰੂ ਕਰ ਲਈਏ ਭਾਜੀ ਆਪਾਂ ਇਸ ਗਾਂ ਤੋਂ। ਪਹਿਲੋਂ ਡਿਟੇਲ ਆਪਾਂ ਦੱਸੀਏ ਵੀਰਾਂ ਨੂੰ, ਇਹ ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਜੀ, ਦੋ ਦੰਦ ਹੈ।
ਅੱਛਾ ਜੀ।
ਹਾਂਜੀ, ਆਪਾਂ ਚੈੱਕ ਵੀ ਕਰਾ ਸਕਦੇ ਹਾਂ ਜੀ।
ਠੀਕ ਹੈ ਜੀ। ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਸੂਈ ਨੂੰ ਅੱਜ ਚੌਥਾ ਦਿਨ ਹੈ।
ਠੀਕ ਹੈ ਜੀ।
ਬੌਲਾ ਆਣ ਕੇ ਬਣਾ ਕੇ ਵੀਰ ਖਾ ਕੇ ਜਾਣ।
ਠੀਕ ਹੈ ਜੀ।
ਆਪਣੀ ਤਸੱਲੀ ਕਰਕੇ।
ਬੱਚਾ ਕੀ ਦਿੱਤਾ ਨੇ ਭਾਈ?
ਬੱਚਾ ਵੱਛਾ ਜੀ।
ਠੀਕ ਹੈ ਜੀ। ਆਹ ਗਾੜੀ ਬਦਲ ਰਹੀ ਹੋਈ।
ਹਾਂਜੀ, ਬਾਕੀ ਨਾੜੂ ਵੀ ਨਾਲ ਜੇ। ਬਾਕੀ ਨਾੜੂ ਦੀ ਤੇ ਜਿਹੜੀ ਗੱਲ ਜੇ, ਉਹ ਤੇ ਭਾਵੇਂ 15 ਦਿਨ ਵੀ ਰਹਿ ਜੇ ਤੇ ਬੌਲਾ ਆਣ ਕੇ ਬਣਾ ਕੇ ਖਾ ਸਕਦੇ।
ਠੀਕ ਹੈ, ਠੀਕ ਸਭ ਤੋਂ ਵੱਡਾ ਜਿਹੜਾ ਸਬੂਤ ਹੈ।
ਕਿਉਂਕਿ ਜਿਹੜੀ ਹਾਂਜੀ, ਸਭ ਤੋਂ ਵੱਡਾ ਸਬੂਤ ਹੈ ਜੀ।
ਠੀਕ ਹੈ ਜੀ। ਅੱਛਾ, ਤੇ ਭਾਜੀ ਕਿੰਨਾ ਕੁ ਬੌਲਾ ਚੋ ਲਿਆ ਆਪਾਂ ਹੁਣ ਇਸ ਵੇਲੇ?
10 ਕਿਲੋ ਗਿਣੋ ਜੀ, ਆਪਾਂ ਐਵੇਂ 15-20 ਕਿਲੋ ਨਹੀਂ ਕਹਿਣਾ, ਜਿੰਨਾ ਹੈਗਾ ਜੀ ਓਨਾ ਹੀ ਕਹਾਂਗੇ।
ਠੀਕ ਹੈ ਜੀ। ਚੁਆਈ ਚੂਈ ਵਧੀਆ ਹੈ ਨਾ?
ਮੈਂ ਨਾ ਚੋਣ ਤੇ ਜ਼ਿਆਦਾ ਖਿੱਲ।
ਠੀਕ ਹੈ।
ਠੰਡੀ ਆ ਇਦਾਂ ਭਾਵੇਂ ਨਿਆਣੇ ਲੰਘ ਜਾਣ ਥੱਲੇ ਦੀ।
ਠੀਕ ਹੈ ਜੀ। ਠੀਕ ਹੈ ਜੀ। ਦੋਸਤੋ, ਥਣਾਂ ਦੀ ਜਿਹੜੀ ਕੁਆਲਿਟੀ ਆ, ਕਰੋ ਚੈੱਕ ਜੀ, ਬਹੁਤ ਵਧੀਆ ਦੋਸਤੋ। ਹੱਥੀਂ ਚੁਆਈ, ਮੁੱਠੀ ਵਾਲਾ ਥਣ ਬਹੁਤ ਵਧੀਆ। 10 ਲੀਟਰ ਬੌਲਾ ਤਿਆਰ ਹੈ। ਸੂਈ ਨੂੰ ਕਿੰਨਾ ਟਾਈਮ ਦੱਸਿਆ ਹੋ ਗਿਆ?
4 ਦਿਨ। ਆ ਦੰਦ ਵਿਖਾ ਦੇ।
ਲਓ ਦੋਸਤੋ, ਦੋ ਦੰਦ ਮੂੰਹ, ਇਹ ਨਹੀਂ ਗੱਲ ਕੋਈ ਕਹਿਣ ਦੀ ਗੱਲ ਨਹੀਂ ਹੈ ਜੀ ਦੋਸਤੋ, ਠੀਕ ਹੈ ਜੀ, ਠੀਕ ਹੈ ਜੀ।
ਹੈਗੇ ਦੋ ਆ ਜੀ। ਖੋਲ ਦਈਏ ਜੀ?
ਠੀਕ ਹੈ, ਹਾਂਜੀ, ਖੋਲੀਏ ਭਾਈ। ਕੱਦ ਕਾਠ ਦੋਸਤੋ ਗਾਂ ਦਾ, ਬਰੀਡ ਤੁਸੀਂ ਚੈੱਕ ਕਰ ਲਓ।
ਦੰਦਾਂ ਦੇ ਹਿਸਾਬ ਨਾਲ ਕੱਦ ਬਹੁਤ ਵੱਡਾ ਜੀ।
ਹਾਂਜੀ ਹਾਂਜੀ। ਦੋਸਤੋ, ਦੋ ਦੰਦ ਵੱਛੀ ਹੈ, ਤੁਹਾਨੂੰ ਮੈਂ ਦੰਦ ਵੀ ਚੈੱਕ ਕਰਵਾਤੇ, ਬੱਚਾ ਨੇ ਵੱਛਾ ਦਿੱਤਾ। 10 ਲੀਟਰ ਬੌਲਾ ਹੁਣ ਦੋਸਤੋ ਮੌਕੇ ਦਾ ਤਿਆਰ ਜੀ।
ਮੋੜ ਦੋ ਭਾਈ, ਸਹੀ ਜਿਹੇ ਮੋੜ।
ਕਿਉਂ
ਸੱਜਰ ਸੂਈ ਕਰਕੇ ਦੋਸਤੋ ਬੱਚੇ ਦਾ ਜਿਹੜਾ ਜ਼ਿਆਦਾ ਕਰਦੀ ਹੈ। ਬਾਕੀ ਦੋਸਤੋ ਕਰੋ ਚੈੱਕ ਗਾਂ, ਪਿਓਰ ਦੋਸਤੋ ਜੈਡ ਬਲੈਕ ਸਾਰੀ, ਥੋੜੇ ਜਿਹੇ ਹਵਾਨੇ ਤੇ ਡੱਬ ਹੈਗੇ ਜੇ, ਬਾਕੀ ਪੂਛ ਚਿੱਟੀ ਹੈ।
ਹਾਂਜੀ।
ਬਾਕੀ ਦੋਸਤੋ ਜੈਡ ਬਲੈਕ ਹੀ ਸਾਰੀ ਜੀ। ਸੂਆ ਪਹਿਲਾ ਸੂਈ, ਦੋ ਦੰਦ, 10 ਕਿਲੋ ਬੋਲਾ ਹੁਣ ਤਿਆਰ ਜੀ। ਕੀ ਮੁੱਲ ਕਰਦੇ ਭਾਜੀ?
ਮੁੱਲ ਇਹਦਾ ਜੀ ਹਾਂ ਨਾ ਹੀ ਆਪਾਂ 65,000 ਦੀ ਵੱਛੀ ਦੇਣੀ।
ਠੀਕ ਹੈ ਜੀ, ਚਲੋ ਛੋਟ ਛੱਪਾ ਜੀ।
ਹਾਂ, ਇਹ ਚ ਛੋੜ ਹੀ ਹੋਊਗੀ।
ਠੀਕ ਹੈ ਜੀ।
ਹਾਂ, ਜ਼ਿਆਦਾ ਮੁੱਲਾਂ 'ਚ ਨਹੀਂ ਪੈਣਾ।
ਠੀਕ ਹੈ ਜੀ। 65,000 ਰੁਪਇਆ ਦੋਸਤੋ ਡਿਮਾਂਡ ਰੱਖੀ ਗਈ ਹੈ, ਜਿਹਦੇ ਵਿੱਚੋਂ ਕੋਈ ਤੁਹਾਡਾ ਮੌਕੇ ਤੇ ਛੋਟ ਛੱਪਾ ਜਿਹੜਾ ਕੋਈ ਭੈਣ ਭਰਾ ਖਰੀਦਣਾ ਹੋਊਗਾ ਤਾਂ ਹੋਊਗਾ।
ਬਾਕੀ ਜੇ ਕਿਸੇ ਵੀਰ ਨੇ ਸਾਈ ਸੱਪਾ ਪਾਉਣਾ ਆਪਣਾ ਇਹ ਵੇਖ ਪਰਖ ਕੇ ਪਾਵੇ।
ਹਾਂਜੀ ਹਾਂਜੀ।
ਬਾਕੀ ਥਣਾਂ ਦੀ ਸਾਡੀ ਗਰੰਟੀ ਉਹ ਚਵਾ ਦੀ, ਜੋ ਦੁੱਧ ਆਪਾਂ ਕਹਿ ਤਾ ਉਨਾ ਹੀ ਨਿਕਲੂਗਾ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਕੀ ਅਸੀਂ ਵੀ ਦੋਸਤੋ ਇਹੋ ਕੋਸ਼ਿਸ਼ ਕਰਦੇ ਹਾਂ ਵੀ ਪਸ਼ੂ ਜਿੰਨਾ ਵੀ ਵੱਧ ਤੋਂ ਵੱਧ ਵਿਖਾਇਆ ਜਾਵੇ ਵੀਡੀਓ ਦੇ ਵਿੱਚ, ਤੋਰ ਤਾਰ ਕੇ ਹਰ ਇੱਕ ਚੀਜ਼ ਤੁਹਾਨੂੰ ਵਿਖਾ ਦਈਦੀ ਹੈ। ਫੇਰ ਵੀ ਦੋਸਤੋ ਕੋਈ ਕਮੀ ਰਹਿ ਜਾਂਦੀ, ਤੁਸੀਂ ਆਪਣੀ ਆ ਕੇ ਤਸੱਲੀ ਕਰ ਸਕਦੇ ਹੋ, ਹਨਾ।
ਬਾਕੀ ਆਪਣਾ ਵੇਖ ਤੱਕ ਕੇ।
ਹਾਂਜੀ ਹਾਂਜੀ।
ਹਾਂਜੀ।
ਤੇ ਇਹਦੇ ਨਾਲ ਬੱਧੀ ਜਿਹੜੀ ਗਾਂ ਭਾਜੀ, ਇਹਦੀ ਡਿਟੇਲ ਦੱਸਣੀ।
ਇਹ ਗੱਭਣ ਹੈ ਜੀ।
ਕਿੰਨਾ ਟਾਈਮ ਖੜਦੀ ਸੂਣ ਚ?
ਟਾਈਮ ਜੀ ਇਹ ਲੱਗ ਜੂਗੀ ਹਫਤਾ।
ਹਫ਼ਤਾ ਕੁ ਲੈ ਜੂਗੀ।
ਹਫਤਾ ਲੱਗ ਜੂ।
ਸੂਆ ਕਿੰਨਾ ਸੂਣੀ?
ਸੂਆ ਇਹ ਤੀਜਾ ਸੂਗੀ।
ਠੀਕ ਹੈ ਜੀ।
ਹਾਂਜੀ।
ਕੱਢੀਏ ਬਾਹਰ ਭਾਜੀ ਇਹਨੂੰ।
ਠੀਕ ਹੈ ਜੀ।
ਇੱਕ ਹਫ਼ਤੇ ਦਾ ਟਾਈਮ ਦੋਸਤੋ ਬਾਕੀ ਪਿਆ ਸੂਣ ਦੇ ਵਿੱਚ, ਸੂਆ ਤੀਜਾ ਸੂਣੀ ਹੈ।
ਠੰਡੀ ਧੀਰੀ ਬਾਕੀ।
ਇਹ ਵੀ ਦੋਸਤੋ ਬਿਲਕੁਲ ਜੈਡ ਬਲੈਕ ਹੀ ਹੈ ਜੀ। ਦੋਸਤੋ ਮੌਸਮ ਕੁਝ ਝੜੀ ਝੁੜੀ ਹੋਣ ਕਰਕੇ, ਮੀਂਹ ਪਿਆ ਕਰਕੇ, ਇਸ ਕਰਕੇ ਪਸ਼ੂ ਅੰਦਰ ਬੱਧਿਆ, ਜ਼ਿਆਦਾ ਤੋਰ ਕੇ ਤੁਹਾਨੂੰ ਲੰਮੀ ਨਹੀਂ ਵਿਖਾ ਸਕਦੇ ਕਿਉਂਕਿ ਪੱਥਰ ਵਾਲੇ ਥਾਂ ਤਿਲਕਣਾ, ਕੱਚਾ ਥਾਂ। ਲਿਓ ਜੀ। ਦੋਸਤੋ ਅਡਰ ਕੁਆਲਿਟੀ ਜਿਹੜੀ ਹੈ ਸੋਹਣੀ ਤਿਆਰ ਕਰੀ ਹੁੰਦੀ ਹੈ। ਕੋਈ ਭਾਜੀ ਪਹਿਲੇ ਸੂਏ ਰਿਕਾਰਡ ਦਾ ਪਤਾ ਕੀਤਾ ਕਿੰਨਾ ਕੁ ਚੋਇਆ?
ਵੇਖੋ ਜੀ, ਰਿਕਾਰਡ ਅਗਲਾ ਤੇ ਆਂਦਾ ਇਹ 18 ਕਿਲੋ ਚੋਇਆ।
ਹਾਂਜੀ ਹਾਂਜੀ।
ਬਾਕੀ ਆਪਾਂ ਨੇ ਜੇ ਕਿਲੋ ਦੀ ਵੀ ਗਰੰਟੀ ਦੇ ਦੇ, ਕਿਉਂਕਿ ਗੱਭਣ ਆਪਣਾ ਵੇਖ ਪਰਖ ਕੇ ਲਵੇ ਜੀ ਜਿਹੜਾ ਵੀਰ।
ਠੀਕ ਹੈ ਜੀ। ਹਾਂ, ਠੀਕ ਹੈ ਜੀ।
ਕਿਉਂਕਿ ਕਹਿਣ ਦੀ ਕਿਸੇ ਦੇ ਕਹਿਣ ਦੀ ਜਿਹੜੀ ਗੱਲ ਹੁੰਦੀ, ਅਗਲਾ ਜੋ ਮਰਜ਼ੀ ਕਹਿੰਦਾ, ਕਹਿਣ ਨੂੰ ਅਸੀਂ ਵੀ ਕਹਿ ਦਾਂਗੇ, ਪਰ ਆਪਣਾ ਪਰਖ ਵੇਖ ਕੇ, ਕਿਉਂਕਿ ਇਹ ਕਿਹੜੀਆਂ ਵਿਚਾਰੀਆਂ ਆਪਣੇ ਘਰ ਜੰਮੀਆਂ ਲਿਆਂਦੀ, ਅੱਜ ਹੀ ਆਈ ਜੇ।
ਹਾਂਜੀ ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ, ਇਹ ਤੇ ਗੱਲ ਹੈ। ਠੀਕ ਹੈ, ਠੀਕ ਹੈ ਜੀ।
ਹਾਂਜੀ।
ਤੇ ਇਹਦਾ ਮੁੱਲ ਕੀ ਕਰਨਾ ਭਾਜੀ?
ਇਹਦਾ ਮੁੱਲ 40,000 ਹਾਂ ਨਾ ਜੀ, ਉਹ ਤੋਂ ਛੋੜ ਹੋਊ।
ਠੀਕ ਹੈ ਜੀ।
ਹਾਂਜੀ।
40,000 ਰੁਪਈਆ ਦੋਸਤੋ ਡਿਮਾਂਡ ਰੱਖੀ ਗਈ, ਜਿਹਦੇ ਵਿੱਚ ਕੋਈ ਛੋਟ ਛੱਪਾ ਹੋਊਗਾ।
ਥਣ ਥੁਣ ਵਧੀਆ ਜੇ, ਥਣਾਂ ਦੀ ਸਾਡੀ ਗਰੰਟੀ ਹੋਊਗੀ।
ਟਿੱਪ ਤੁੱਪ ਕੇ ਥਾਂ ਵਧੀਆ ਹੈ।
ਹਾਂ, ਇਹ ਵਧੀਆ ਜੀ। ਬਾਕੀ ਆਪਣਾ ਵੀ ਜਿਹਨੇ ਵੀ ਕਰਨੀ ਹੈ ਤਸੱਲੀ ਕਰੇ। ਜੇ ਕਿਸੇ ਨੇ ਵੀ ਨੇ ਇਦਾਂ ਮੰਗਾਉਣੀ, ਆਪਣਾ ਗੱਡੀ ਤੋਂ ਲਵਾਵੇ, ਪਹਿਲਾਂ ਚੈੱਕ ਕਰਕੇ ਫੇਰ ਸਾਨੂੰ ਪੇਮੈਂਟ ਕਰੇ।
ਠੀਕ ਹੈ ਜੀ। ਠੀਕ ਹੈ, ਠੀਕ ਹੈ ਜੀ। ਬਹੁਤ ਵਧੀਆ ਗੱਲ ਹੈ ਜੀ। 3 ਨੰਬਰ ਦੀ ਡਿਟੇਲ ਦੱਸੀ ਭਾਜੀ।
3 ਨੰਬਰ ਦੀ ਆ ਬਾਈ, ਪਹਿਲਣ ਵੱਛੀ ਆ ਜੀ, ਜਰਸੀ ਹੈ।
ਅੱਛਾ ਜੀ। ਠੀਕ ਹੈ ਜੀ।
ਦਿਨ ਤੇ ਹਾਲੀ ਚਲੋ 10 ਕੱਢ ਦੂਗੀ, ਬਾਕੀ ਬਣਨੀ ਬਣਾਉਣੀ ਬਹੁਤ ਸੀਲ ਸਲੱਗ ਬਹੁਤ ਹੈ ਜੀ।
ਸੀਲਸ ਲੱਗ ਦੋਸਤੋ ਪੂਰੀ ਜੀ। ਦਿਨ 10 ਕਰਦੀ ਭਾਜੀ।
ਕੱਢ ਜੂਗੀ ਜੀ, ਕੱਢ 10 ਰਮਾਨ ਨਾਲ ਕੱਢ ਦੂ।
ਠੀਕ ਹੈ ਜੀ।
ਚਾਰੂ ਬੜੀ ਹੈ, ਭੁੱਖੇ ਘਰੋਂ ਆਈ।
ਠੀਕ ਹੈ ਜੀ।
ਤੇ ਹਾਂਜੀ ਹਾਂਜੀ।
ਇਹ ਤੋਰ ਕੇ ਦਿਖਾਈਏ ਇਹਨੂੰ। ਸਾਂਭੀ ਦੋਸਤੋ ਕਿਸੇ ਵੀਰ ਨੇ ਜ਼ਰੂਰ ਘੱਟ ਆ, ਕਿਉਂਕਿ ਪਸ਼ੂ ਸਾਂਭ ਤੋਂ ਰਹਿ ਜਾਂਦਾ। ਬਾਕੀ ਦੋਸਤੋ ਗਾਂ ਦਾ ਕੱਦ ਕਾਠ ਹੈ ਨਾ।
ਚਾਰੂ ਬਹੁਤ ਨੇ, ਚਾਰੂ ਇੰਨੇ ਕਿ ਜ਼ਿਆਦਾ ਮੂੰਹ ਹੀ ਨਹੀਂ ਪੁੱਟਦੀ।
ਹਾਂਜੀ, ਠੀਕ ਹੈ ਜੀ। ਦਿਨ ਦੋਸਤੋ 10 ਕਰਦੀ, ਸੂਆ ਪਹਿਲਾ ਸੂਣੀ, ਜਰਸੀ ਦੇ ਨਾਲ ਦੋਸਤੋ ਕ੍ਰੋਸਿੰਗ ਰੱਖਦੀ ਹੈ।
ਸੋਹਣੀ ਆ ਦੋਸਤੋ ਪੂਰੀ। ਲਓ ਜੀ।
ਇਹ ਆ ਵੀ ਜਿਹੜੀ ਇਹ ਚੀਜ਼ ਹੈ, ਆ ਵੇਖੋ।
ਆ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ ਜੀ।
ਇਹਦਾ ਅਸੀਂ 15 ਕਿਲੋ ਦੀ ਆਰਡਰ ਦੇ ਦਾਂਗੇ ਵੀ 15 ਕਿਲੋ ਵੱਛੀ ਸਾਡੀ ਕੱਢ ਦੂਗੀ ਪਹਿਲਾਂ।
ਠੀਕ ਹੈ, ਠੀਕ ਹੈ ਜੀ।
ਹਾਂਜੀ, ਇਹਦਾ ਪਤਾ ਵਾ ਇਹਨੇ ਕੱਢ ਦੇਣਾ।
ਲਓ ਦੋਸਤੋ, 15 ਕਿਲੋ ਦੁੱਧ ਦੀ ਭਾਜੀ ਕਹਿੰਦਾ ਗਰੰਟੀ ਦੇ ਦਾਂਗੇ। ਟਾਈਮ ਦੋਸਤੋ ਸੂਣ ਦੇ ਵਿੱਚ ਅਜੇ ਕੋਈ ਹਫਤਾ 10 ਦਿਨ ਇਹਨੇ ਬੜੇ ਮਜ਼ੇ ਨਾਲ ਲੈ ਜਾਣੇ ਆ।
ਲੈ ਜਾਣੇ।
ਬਾਕੀ ਦੋਸਤੋ, ਜਿਹੜਾ ਥਣ ਹੈ ਬਹੁਤ ਵਧੀਆ ਜੀ, ਹੱਥੀਂ ਚੁਆਈ ਮੁੱਠੀ ਵਾਲਾ ਥਣ ਤੇ ਚਾਰੇ ਥਣ ਗੈਪ 'ਚ ਲੱਗੇ, ਕੋਈ ਫੋਟ ਸ਼ਾਮਣੀ ਨਾਲ ਚੈੱਕ ਕਰ ਸਕਦੇ ਹੋ ਤੁਸੀਂ।
ਬਾਕੀ ਠੰਡੀ ਧੀਰੀ, ਇਦਾਂ ਹੀ ਬਹਿ ਜਾਓ, ਗੱਲ ਹੀ ਕੋਈ ਨਹੀਂ।
ਲਓ ਜੀ, ਪੂਰੀ ਸੀਲਸ ਲੱਗ ਰਿਹਾ ਦੋਸਤੋ, ਵੇਖੋ ਲੱਤਾਂ ਕੱਢ ਕੇ ਹੋ ਗਈ।
ਬਾਕੀ ਬਣੂਗੀ ਬਹੁਤ ਜ਼ਿਆਦਾ, ਵਿੱਚੋਂ ਨਿਕਲਦੀ ਉਹਨਾਂ ਨੇ ਰਬੜਾਂ ਨੂੰ।
ਠੀਕ ਹੈ ਜੀ। ਤੇ ਇਹਦਾ ਕੀ ਮੁੱਲ ਰੱਖਿਆ ਭਾਜੀ?
ਇਹਦਾ ਮੁੱਲ ਜੀ 50,000 ਹਾਂ ਨਾ।
ਠੀਕ ਹੈ।
ਛੋਟ ਹੋਊਗੀ ਉਹ ਚ।
ਠੀਕ ਹੈ ਜੀ।
ਇਹ ਕਿਹੜਾ ਮਾਣ ਕੀਤਾ ਜਾਊਗਾ, ਫੋਨ ਕਰੇ ਕੋਈ।
ਠੀਕ ਹੈ, ਠੀਕ ਹੈ। ਠੀਕ ਹੈ। 50,000 ਰੁਪਈਆ ਦੋਸਤੋ ਡਿਮਾਂਡ ਇਹਦੀ ਰੱਖੀ ਗਈ, ਜਿਹਦੇ ਵਿੱਚੋਂ ਕੋਈ ਤੁਹਾਡਾ ਮੌਕੇ ਤੇ ਛੋਟ ਛੱਪਾ ਕੋਈ ਥੋੜਾ ਬੜਾ ਮਾਨ ਤਾਨ ਜ਼ਰੂਰ ਹੋਊਗਾ। ਇਹਦੇ ਨਾਲ ਬੱਧੀ ਜਿਹੜੀ ਗਾਂ ਹੈ ਲਾਲ ਰੰਗ ਦੀ ਭਾਜੀ, ਇਹਦੀ ਡਿਟੇਲ ਦੱਸੀ ਜੀ।
ਇਹ ਜੀ ਦੂਜਾ ਸੂਆ ਵੱਛੀ ਸੂਗੀ।
ਅੱਛਾ ਜੀ।
ਤੇ ਸੀਸ ਲੱਗ ਬਹੁਤ ਹੈ ਵੀ।
ਕਿੰਨਾ ਟਾਈਮ ਖੜਦੀ ਸੂਣ ਚ?
ਟਾਈਮ ਵੇਖੋ ਜੀ, ਇਹ ਤਿਆਰ ਹੀ ਆ, ਹੋ ਸਕਦਾ 5-4 ਦਿਨ ਵੀ ਲੈ ਜੇ ਤੇ ਭਾਵੇਂ ਕੱਲ ਨੂੰ ਸੂ ਸਕਦੀ ਹੈ ਜੀ।
ਲਿੱਸਾ ਪੰਨ ਥੋੜਾ ਜਿਹਾ ਰੱਖਦੀ।
ਲਿੱਸਾ ਪੰਨਿਆ ਥੋੜਾ ਜਿਹਾ।
ਹਾਂਜੀ ਹਾਂਜੀ।
ਆਈ ਹੋਣੀ ਜੀ ਸਾਡੇ ਕੋਲ।
ਠੀਕ ਹੈ ਜੀ।
ਹਾਂਜੀ।
ਇਹ ਸਾਹੀਵਾਲ ਨਾਲ ਕ੍ਰੋਸ ਭਾਜੀ?
ਹਾਂਜੀ, ਸਾਹੀਵਾਲ ਚ।
ਠੀਕ ਹੈ ਜੀ।
ਸਹੀ ਆ।
ਖੋਲੀਏ ਭਾਈ, ਤੋਰ ਕੇ ਦਿਖਾਈਏ।
ਚਾਰੂ ਇਹ ਵੀ ਬੜੀ ਜੇ।
ਦੂਜਾ ਸੂਆ ਦੋਸਤੋ ਸੂਣੀ, ਕੋਈ 4 ਤੋਂ 5 ਦਿਨ ਦਾ ਟਾਈਮ ਖੜ ਸਕਦੀ, ਸਾਹੀਵਾਲ ਨਾਲ ਕ੍ਰੋਸ ਆ ਗਿਆ ਜੀ।
ਸਾਂਭੀ ਕਿਸੇ ਨੇ।
ਠੀਕ ਹੈ ਜੀ।
ਕੰਨੀਆਂ ਨਹੀਂ ਜੇ ਅਜੇ ਇਹਨੇ ਬਰਾਬਰ ਕੀਤੀਆਂ।
ਛਿੱਗੀ ਵਾਲੀਆਂ?
ਛਿੱਗੀ ਵਾਲੀਆਂ।
ਠੀਕ ਹੈ ਜੀ। ਬਾਕੀ ਦੋਸਤੋ ਲਸੇਰਾਪਨ ਥੋੜਾ ਜਿਹਾ ਜ਼ਰੂਰ ਰੱਖਦੀ, ਕਿਉਂਕਿ ਸਾਂਭੀ ਨਹੀਂ ਕਿਸੇ ਵੀਰ ਨੇ ਚੰਗੀ ਤਰ੍ਹਾਂ। ਸਾਹੀਵਾਲ ਦੇ ਨਾਲ ਦੋਸਤੋ ਕ੍ਰੋਸ ਆ ਗਿਆ ਤਾਂ ਵੀ।
ਬਣੂ ਬਣੂ ਬੜੀ।
ਅਡਰ ਕੁਆਲਿਟੀ ਦੋਸਤੋ ਸੋਹਣੀ ਤਿਆਰ ਕਰੀ ਜਾਂਦੀ ਹੈ। ਬਾਕੀ ਠੀਕ ਹੈ ਜੀ।
ਬਾਕੀ ਤਿੱਪਣ ਤਪਾਉਣ ਬਹੁਤ ਚੰਗੀ। ਹਾਂਜੀ।
ਟਾਈਮ ਦੋਸਤੋ 4-5 ਦਿਨ ਦਾ ਖੜਦੀ, ਸੂਆ ਦੂਜਾ ਸੂਣੀ ਜੀ। ਛਿੱਗੀ ਵਾਲੇ ਦੰਦ ਦੋਸਤੋ ਅਜੇ ਬਰਾਬਰ ਕਰਨ ਡਈ ਹੈ। ਤੇ ਇਹਦਾ ਕੀ ਮੁੱਲ ਕਰਦੇ ਭਾਜੀ?
ਇਹਦਾ ਮੁੱਲ 35,000 ਹਾਂ ਨਹੀਂ।
ਅੱਛਾ ਜੀ।
ਜਿਹੜਾ ਲੈ ਲੈਣਾ।
ਠੀਕ ਹੈ ਜੀ। 35,000 ਰੁਪਏ ਦੇ ਵਿੱਚੋਂ ਦੋਸਤੋ ਮਾਣ ਤਾਨ ਜਿਹੜਾ ਤੁਹਾਡੇ ਆਏ ਗਏ ਭੈਣ ਭਰਾ ਦਾ ਮੌਕੇ ਤੇ ਜ਼ਰੂਰ ਹੋਊਗਾ।
ਹਾਂਜੀ।
ਤੇ ਇਸ ਦੇ ਨਾਲ ਇੱਕ ਦੋਸਤੋ ਗਾਂ ਵੱਡੇ ਕੱਦ ਕਾਠ ਦੀ ਚੰਗੀ ਸੋਹਣੀ ਬਰੀਡ ਵਾਲੀ ਬੱਧੀ ਹੈ। ਇਹਦੀ ਡਿਟੇਲ ਦੱਸੀਏ ਭਾਜੀ, ਇਹ ਕਿੰਨਵਾਂ ਸੂਆ ਸੂਈ ਹੈ?
ਇਹ ਸੂਆ ਤੀਜਾ ਜੀ।
ਅੱਛਾ ਜੀ।
ਤੇ ਦੁੱਧ ਇਸ ਵੇਲੇ ਦੇ ਥੱਲੇ 17 ਕਿਲੋ ਹਾਜ਼ਰ ਤੇ ਸੂਈ 1.5 ਮਹੀਨੇ ਦੀ।
ਹਾਂਜੀ। 1.5 ਮਹੀਨੇ ਸੂਈ ਹੈ।
ਤੇ ਵਿਖਾਵਾ ਨਿੱਗਰ ਆ।
ਠੀਕ ਹੈ ਜੀ। ਬੱਚਾ ਕੀ ਦਿੱਤਾ ਨੇ?
ਬੱਸਾ ਜੀ ਬਸ।
ਠੀਕ ਹੈ ਜੀ। ਬੱਚਾ ਦੋਸਤੋ ਇਹਨੇ ਵੱਛਾ ਦਿੱਤਾ ਜੇ 1.5 ਮਹੀਨਾ ਸੂਈ ਨੂੰ ਹੋ ਗਿਆ।
ਤੇ ਸੀਲ ਸਲੱਗ ਬੜੀ ਜੀ, ਚਾਹੇ ਬੱਚਾ ਛੱਡੋ ਜੀ ਚਾਹੇ ਨਾ ਛੱਡੋ।
ਠੀਕ ਹੈ ਜੀ।
ਠੰਡੀ, ਭਾਵੇਂ ਇਦਾਂ ਹੀ ਬਹਿ ਜਾਓ।
ਬਾਕੀ ਦੋਸਤੋ ਕਰੋ ਚੈੱਕ, ਇਹਦਾ ਕੱਦ ਪੂਰਾ ਰੇਲ ਗੱਡੀ ਦੇ ਇੰਜਨ ਜਿੱਡਾ ਜੀ।
17 ਲੀਟਰ ਦੁੱਧ ਹੁਣ ਜਿਹੜਾ ਮੌਕੇ ਦਾ ਤਿਆਰ ਆ ਦੋਸਤੋ, ਨਿੱਗਰ ਤੇ ਪੂਰੇ ਠੋਸ ਹਵਾਨੇ ਦੀ ਇਹ ਤਿਆਰੀ ਕੀਤੀ ਇਹਨੇ। ਲਓ ਜੀ, ਕਰੋ ਚੈੱਕ ਜੀ।
ਚਵਾਈ ਚੂਈ ਬਹੁਤ ਚੰਗੀ ਲੱਗੀ।
ਇੱਕੋ ਮਿੰਟ ਭਾਜੀ, ਡੱਕ ਦਿਓ ਇੱਥੇ।
ਚੱਲ।
ਲਓ ਜੀ।
ਚਵਾਈ ਤੇ ਇੰਨੀ ਚੰਗੀ ਆ, ਭਾਵੇਂ ਬੱਚੇ ਜਾ ਸਿੱਖਣ ਨਵੇਂ ਨਵੇਂ।
ਠੀਕ ਹੈ ਜੀ।
ਭਾਵੇਂ ਏਦਾਂ ਖੁੱਲੇ ਥਾਂ ਤੇ ਬਹਿ ਜਾਓ।
ਠੀਕ ਹੈ, ਠੀਕ ਹੈ ਜੀ। ਦੋਸਤੋ, ਅਡਰ ਇਹਨੇ ਜਿੰਨਾ ਵੀ ਤਿਆਰ ਕੀਤਾ ਪੂਰਾ ਨਿੱਘਰ ਆ। ਡੇਢ ਮਹੀਨੇ ਦਾ ਟਾਈਮ ਇਹਨੂੰ ਸੂਈ ਨੂੰ ਹੋ ਗਿਆ ਤੇ ਸੂਆ ਤੀਜਾ ਸੂਈ ਚ 17 ਲੀਟਰ ਦੁੱਧ ਮੌਕੇ ਦਾ ਤਿਆਰ ਹੈ, ਬੱਚਾ ਇਹਦੇ ਮਗਰ ਵੱਛਾ ਜੀ। ਚਵਾਈ ਚੂਈ ਬਾਕੀ ਵਧੀਆ ਨਾ ਭਾਈ?
ਬਹੁਤ ਜ਼ਿਆਦਾ ਜੀ।
ਠੀਕ ਹੈ।
ਚਵਾਈ ਤੇ ਭਾਵੇਂ ਇਦਾਂ ਹੀ ਕੋਈ ਮੰਗਾ ਲੇ, ਆਣ ਕੇ ਆਪਣਾ ਗੱਡੀ ਤੋਂ ਲੁਹਾ ਕੇ ਚੈੱਕ ਕਰਕੇ ਫਿਰ ਪੇਮੈਂਟ ਕਰੇ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਕੀ ਮੁੱਲ ਕਰਦੇ ਭਾਈ?
ਇਹਦਾ ਮੁੱਲ 75,000 ਤੇ 70,000 ਦੀ ਦਿਆਂਗੇ।
ਠੀਕ ਹੈ ਜੀ।
ਹਾਂਜੀ।
75,000 ਰੁਪਈਆ ਦੋਸਤੋ ਇਹਦੀ ਡਿਮਾਂਡ ਰੱਖੀ ਹੈ, 70,000 ਤੋਂ ਮਾਣ ਤਾਣ ਹੋਊਗਾ। ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਦੋਸਤੋ, ਆਹ ਕਰੋ ਚੈੱਕ। ਲਓ ਜੀ ਦੋਸਤੋ, ਇਹ ਮੱਛੀ ਮੋਟਰ ਹੋਣੀ।
ਮੋਟਰ ਹੀ ਲੱਗੀ ਹੈ ਜੀ।
ਠੀਕ ਹੈ ਜੀ, ਪਿਛਲੇ ਥਣਾਂ ਦੀ ਮਾਰ ਦੀ। ਠੀਕ ਹੈ ਭਾਈ, ਠੀਕ ਹੈ ਜੀ।
ਮੋਟਰ ਹੀ ਹੈ ਜੀ, ਮੋਟਰ ਹੀ।
ਠੀਕ ਹੈ ਜੀ। ਬਹੁਤ ਵਧੀਆ ਦੋਸਤੋ ਗਾਂ ਦੀ ਚਵਾਈ ਹੈ, ਤੁਹਾਨੂੰ ਵਿਖਾਤੀ ਵੀਡੀਓ ਦੇ ਵਿੱਚ। 70,000 ਰੁਪਏ ਦੇ ਵਿੱਚ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਉਹਦਾ ਮਾਣ ਤਾਣ ਹੋਊਗਾ। ਪੰਜ ਗਾਵਾਂ ਦੋਸਤੋ ਤੁਹਾਨੂੰ ਦਿਖਾਈਆਂ, ਜਿਹਨਾਂ ਵਿੱਚ ਦੋ ਗਾਵਾਂ ਸੂਈਆਂ ਸੂਈਆਂ ਤੇ ਤਿੰਨ ਪਸ਼ੂ ਜਿਹੜੇ ਗੱਭਣ ਆ। ਸੂਏ ਸੋਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਓ।
ਚਾਰ ਡੰਗ ਚੋਵੇ ਜੀ ਕੋਈ।
ਹਾਂਜੀ ਹਾਂਜੀ। ਤੇ ਗੱਭਣ ਪਸ਼ੂ ਨੂੰ ਦੋਸਤੋ ਥਣਾਂ ਦੀ ਟਿੱਪ ਕੇ ਪਾਸ ਕਰਕੇ ਆਪਣੀ ਤਸੱਲੀ ਕਰ ਲਓ।
ਹਾਂ ਕੋਈ।
ਐਡਰੈਸ ਇੱਕ ਵਾਰੀ ਦੋਸਤੋ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬਾਠ ਖੁਰਦ, ਤਹਿਸੀਲ ਖਡੂਰ ਸਾਹਿਬ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੁੰਦਾ ਸਰਜੀਤ ਸਿੰਘ। ਫੋਨ ਨੰਬਰ ਭਾਜੀ ਆਪਣਾ ਬੋਲ ਦਈਏ ਇੱਕ ਵਾਰੀ।
88375 80175 ਹੈ ਜੀ।
ਹਾਂਜੀ। ਠੀਕ ਹੈ ਜੀ। ਇੱਕ ਹੀ ਨੰਬਰ ਪਾਉਣਾ ਜੀ?
ਹਾਂਜੀ, ਇੱਕ ਨਹੀਂ, ਇੱਕ ਦੂਜਾ ਦਿੱਤਾ ਨਿੱਕੇ ਨੂੰ, ਉਹ ਪਾ ਦਿਓ।
ਠੀਕ ਹੈ ਜੀ। ਉਹ ਨੰਬਰ ਦੋਸਤੋ ਤੁਸੀਂ ਸਕਰੀਨ ਤੇ ਵੀ ਚੈੱਕ ਕਰ ਸਕਦੇ, ਬਾਕੀ ਮੈਂ ਚਲਾ ਵੀ ਦੂੰਗਾ ਵੀਡੀਓ ਦੇ ਵਿੱਚ। 99699 ਤੇ ਅਗਾੜੀ ਦੋਸਤੋ ਹੈਗਾ ਜੀ 47662।
ਹਾਂਜੀ।
ਦੋਵੇਂ ਨੰਬਰ ਦੋਸਤੋ ਮੈਂ ਸਕਰੀਨ ਤੇ ਚਲਾ ਦੂੰਗਾ। ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ।